ਸਤਿ ਸ਼੍ਰੀ ਅਕਾਲ ਜੀ, ਮੈਂ Stylish andaaz ਤੋਂ। ਅੱਜ ਜਿਹੜੇ ਆਪਾਂ ਸੂਟ ਲੈ ਕੇ ਆਏ, ਹੈਂਡ ਪਲੱਸ ਮਸ਼ੀਨ ਦੇ ਵਿੱਚ ਹੋਣਗੇ। ਪਲੀਜ਼ ਮੈਸੇਜ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੇ ਸੂਟਸ ਹੈ ਜਿਹੜੇ ਕਿਵੇਂ ਦੇ ਲੱਗਦੇ ਹੈਗੇ। ਇੱਕ ਮੇਰਾ ਅੰਦਾਜ਼ ਕ੍ਰੀਏਸ਼ਨਸ ਟਵੰਟੀ ਟਵੰਟੀ ਟੂ ਦੇ ਨਾਮ ਤੇ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ ਹੋਇਆ, ਪਲੀਜ਼ ਉਹਨੂੰ ਵੀ ਜ਼ਰੂਰ ਫੋਲੋ ਕਰਿਓ। ਜਿਵੇਂ ਦੀ ਆਪ ਤੁਹਾਨੂੰ ਵੀਡੀਓ ਦਿਖਾਈ ਜਾਂਦੀ ਹੈ, ਸੂਟ ਦਿਖਾਏ ਜਾਂਦੇ ਆ ਵੀਡੀਓ ਦੇ ਵਿੱਚ, ਸੇਮ ਤੁਹਾਨੂੰ ਉੱਦਾਂ ਦੇ ਮਿਲਣਗੇ। ਕੋਈ ਐਵੇਂ ਨਹੀਂ ਹੈ ਵੀ ਵੀਡੀਓ ਦੇ ਵਿੱਚ ਤੁਹਾਨੂੰ ਕੁਛ ਹੋਰ ਦਿਖਾਵਾਂਗੇ, ਬਾਅਦ ਵਿੱਚ ਕੁਛ ਹੋਰ ਮਿਲੇ। ਪ੍ਰੋਪਰ ਫਿਨਿਸ਼ਿੰਗ ਦੇ ਨਾਲ ਜਿਹੜੇ ਸੂਟ ਹੈ ਤੁਹਾਨੂੰ ਵਰਕ ਕਰਕੇ ਮਿਲਣਗੇ। ਅਤੇ ਜਿਹੜਾ ਆਪਣੇ ਸੂਟ ਹੈ ਉਹ ਪੰਦਰਾਂ ਤੋਂ ਵੀਹ ਦਿਨ ਦੇ ਆਪਾਂ ਵਿੱਚ ਵਿਦ ਸਟਿਚਿੰਗ ਸੂਟ ਆ ਜਿਹੜਾ ਰੈਡੀ ਕਰਕੇ ਦੇ ਦਿੰਦੇ ਹੈਗੇ। ਤਾਂ ਤੁਸੀਂ ਮੈਨੂੰ ਔਡਰ ਕਰ ਸਕਦੇ ਹੋ। ਮੇਰਾ ਔਡਰ WhatsApp number ਹੈ six two eight four one double eight six four three। ਉੱਥੇ ਤੁਸੀਂ ਕਾਲ ਵੀ ਕਰ ਸਕਦੇ ਹੋ, ਮੈਨੂੰ ਮੈਸੇਜ ਕਰਕੇ ਵੀ ਜਿਹੜੇ ਸੂਟਸ ਦੀ ਫੁੱਲ ਡਿਟੇਲ ਹੈ ਉਹ ਲੈ ਸਕਦੇ ਆਂਗੇ। ਜਿਹੜਾ ਆਪਣੇ ਕੋਲੇ ਫਸਟ ਸੂਟ ਹੈ, ਹਾਂਜੀ, ਆਪਣੇ ਕੋਲੇ ਜਿਹੜਾ ਫਸਟ ਸੂਟ ਹੈ ਇਹ ਕਾਫੀ ਟਰੈਂਡਿੰਗ ਦੇ ਵਿੱਚ ਡਿਜ਼ਾਈਨ ਹੈ। ਇਹ ਆਪਣੇ ਕੋਲ ਆਰਡਰ ਤੇ ਰੈਡੀ ਹੋਇਆ। ਇਸ ਦਾ ਚਾਕ ਅਤੇ ਘੇਰਾ ਵੀ ਆਊਗਾ, ਸੇਮ ਡਿਜ਼ਾਈਨ ਰੈਡੀ ਹੋਇਆ। ਇਹ ਜਿਹੜੀ ਸ਼ਰਟ ਹੈ, ਸ਼ਰਟ ਦੇ ਵਿੱਚ ਡੋਟਸ ਆ ਜਾਣਗੇ। ਇਸ ਤਰ੍ਹਾਂ ਆਪਾਂ ਪੈਚ ਲਗਾ ਕੇ ਪ੍ਰੋਪਰ ਵਰਕ ਕੀਤਾ ਹੋਇਆ। ਇਹ ਆਪਾਂ ਨੂੰ ਕਸਟਮਰ ਨੇ ਕਿਹਾ ਸੀਗਾ ਵੀ ਨੀਚੇ ਤੋਂ ਕੱਟ ਵਰਕ ਨਹੀਂ ਕਰਨਾ, ਤੁਸੀਂ ਇੱਦਾਂ ਹੀ ਛੱਡ ਦਿਓ, ਤਾਂ ਆਪਾਂ ਉਵੇਂ ਹੀ ਛੱਡਤਾ। ਉਹਨਾਂ ਨੇ ਬੋਲਿਆ ਸੀ ਕਿ ਅਸੀਂ ਤੁਰਪਾਈ ਕਰਵਾਵਾਂਗੇ ਸਟਿਚਿੰਗ ਟਾਈਮ। ਇਹ ਆਪਣੇ ਕੋਲੇ ਸ਼ਰਟ ਆ ਜਾਊਗੀ। ਇਹ ਹੈ ਜੋ ਸਲੀਵਸ ਦੇ ਉੱਪਰ ਆ ਜਾਊਗਾ ਇਸ ਤਰ੍ਹਾਂ। ਇਹ ਆਪਣੇ ਕੋਲੇ ਲਾਈਟ ਜਾਂ ਪਰਪਲ ਤੇ ਡਾਰਕ ਪਰਪਲ ਦਾ ਕੰਬੀਨੇਸ਼ਨ ਸੀਗਾ। ਜਿਹੜਾ ਇਹਦੇ ਨਾਲ ਦੁਪੱਟਾ ਸੀ, ਇਸ ਤਰ੍ਹਾਂ ਇਹ ਦੁਪੱਟਾ ਆਏਗਾ। ਇਹਦਾ ਦੁਪੱਟਾ ਵੀ ਬਹੁਤ ਸੋਹਣਾ ਰੈਡੀ ਹੋਇਆ। ਜਿਵੇਂ ਦੀ ਆਪਾਂ ਨੂੰ ਕਸਟਮਰ ਨੇ ਪਿਕ ਭੇਜੀ ਸੀ, ਬਿਲਕੁਲ ਸੇਮ ਉਸੇ ਤਰ੍ਹਾਂ ਆਪਾਂ ਨੇ ਦੁਪੱਟਾ ਜਿਹੜਾ ਕਸਟਮਰ ਨੂੰ ਰੈਡੀ ਕਰਕੇ ਦਿੱਤਾ ਹੋਇਆ। ਇਹਦੇ ਵਿੱਚ ਵੀ ਗੋਲਡਨ ਜੇ ਡਾਟਸ ਆ ਜਾਣਗੇ ਦੁਪੱਟੇ ਦੇ ਵਿੱਚ, ਬਿਲਕੁਲ ਸੌਫਟ ਤੇ ਲਾਈਟ weight ਦੁਪੱਟਾ ਆਏਗਾ ਇਹ। ਜਿਹੜਾ ਆਪਣੇ ਕੋਲੇ ਸੈਕਿੰਡ ਸੂਟ ਹੈ ਉਹ ਵੀ ਹੈਂਡ ਵਰਕ ਦੇ ਵਿੱਚ ਆਏਗਾ। ਇਹ ਵੀ ਆਪਣੇ ਕੋਲ ਹੈ ਜੋ ਗ੍ਰੀਨਿਸ਼ ਜਿਹੀ ਟੋਨ ਦੇ ਵਿੱਚ ਆ ਜਾਊਗਾ ਸੂਟ। ਇਹ ਨੈਕ ਦੇ ਉੱਪਰ ਆ ਜਾਊਗਾ ਵਰਕ। ਇਹ ਹੈ ਜੋ ਘੇਰੇ ਦੇ ਵਿੱਚ ਬੂਟੀ ਆ ਜਾਊਗੀ। ਇਹ ਆਪਾਂ ਨੂੰ ਕਸਟਮਰ ਨੇ ਖੁਦ ਦਾ ਜਿਹੜਾ ਸਟੱਫ ਭੇਜਿਆ ਸੀ, ਉਹਦੇ ਉੱਪਰ ਆਪਾਂ ਨੇ ਵਰਕ ਕੀਤਾ ਹੋਇਆ। ਇਹ ਹੈ ਜੋ ਇਹਦੀਆਂ ਸਲੀਵਸ ਦੇ ਉੱਪਰ ਆ ਜਾਊਗਾ।
ਬਿਲਕੁਲ ਲਾਈਟ weight work ਜਿਹੜਾ ਆਪਾਂ ਨੇ ਕੀਤਾ ਹੋਇਆ ਹੈਗਾ। ਜਿਹੜਾ ਆਪਣੇ ਕੋਲੇ ਇਹ ਸਟੱਫ ਹੈ ਸਿਲਕ ਦੇ ਵਿੱਚ ਸਟੱਫ ਹੈ, ਇਹ ਇਹ ਹੈ ਜੋ ਆਪਣੇ ਕੋਲੇ ਬਾਟਮ ਦੇ ਉੱਪਰ ਵਰਕ ਆ ਜਾਊਗਾ। ਇਹਨਾਂ ਦਾ ਸ਼ਰਟ ਦੇ ਉੱਪਰ ਆਊਗਾ ਨੈਕ, ਸ਼ਰਟ ਦੇ ਵਿੱਚ ਬੂਟੀ, ਸਲੀਵਸ ਦੇ ਉੱਪਰ। ਇਹ ਹੈ ਜੋ ਬਾਟਮ ਦੇ ਉੱਪਰ ਆਊਗਾ। ਜਿਹੜਾ ਆਪਣਾ ਸੂਟ ਦੀ ਕੋਸਟ ਹੈ, ਉਹ ਵਿਦ ਸਟੱਫ we depend ਕਰਦੀ ਹੁੰਦੀ ਆ। ਅਗਰ ਆਪਾਂ ਸਟੱਫ ਹੀ ਪੰਦਰਾਂ ਸੌ ਹਜ਼ਾਰ ਦਾ ਲੈ ਲਾਂਗੇ ਤਾਂ ਉਹਦੇ ਨਾਲ ਜਿਹੜਾ ਸੂਟ ਦੀ ਕੋਸਟ ਹੈ ਆਟੋਮੈਟਿਕ ਹਜ਼ਾਰ ਵੱਧ ਜਾਂਦੀ ਹੈ ਵਰਕ ਦੇ ਅਕੋਰਡਿੰਗ। ਜਿਹੜਾ ਇਹ ਸੂਟ ਹੈ, ਤੁਸੀਂ ਅਗਰ ਐਵੇਂ ਦਾ ਰੈਡੀ ਕਰਵਾਉਣੇ ਹੋਗੇ ਵਿਦ ਸਟੱਫ ਤਾਂ ਮੇਰੇ ਹਿਸਾਬ ਨਾਲ ਬੱਤੀ ਤੋਂ ਪੈਂਤੀ ਸੌ ਦੇ ਵਿੱਚ ਜਿਹੜਾ ਤੁਹਾਡਾ ਸੂਟ ਹੈ ਪੈਂਤੀ ਸੌ ਦੇ ਵਿੱਚ ਰੈਡੀ ਹੋ ਜਾਊਗਾ ਵਿਦਆਊਟ ਦੁਪੱਟਾ, ਹੈਂਡ ਵਰਕ ਦੇ ਵਿੱਚ ਪ੍ਰੋਪਰ ਹੈਂਡ ਵਰਕ ਹੋਇਆ ਹੋਇਆ। ਤੁਸੀਂ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਕਿਸੇ ਵੀ ਸਟੱਫ ਦੇ ਉੱਪਰ ਜਿਹੜੇ ਇਹ ਡਿਜ਼ਾਈਨ ਹੈ ਰੈਡੀ ਕਰਵਾ ਸਕਦੇ ਹੋਗੇ। ਜੋ ਆਪਣੇ ਕੋਲੇ ਨੈਕਸਟ ਸੂਟ ਆਏਗਾ, ਉਹ ਮਸ਼ੀਨ ਵਰਕ ਦੇ ਵਿੱਚ ਹੋਏਗਾ ਜੀ। ਜੋ ਇਹ ਹੈ ਆਪਣੇ ਕੋਲੇ, ਇਹ ਸੈਲਫ ਦੇ ਵਿੱਚ ਆਏਗਾ ਸਟੱਫ ਆਪਣੇ ਕੋਲੇ ਸੈਲਫ ਕਰੇਪ ਦੇ ਵਿੱਚ। ਇਹ ਆਪਾਂ ਨੇ ਨੈਕ ਦੇ ਉੱਪਰ ਕੰਮ ਕੀਤਾ ਹੋਇਆ। ਇਹ ਸਾਰਾ ਜਿਹੜਾ ਡਿਜ਼ਾਈਨ ਬਣਿਆ ਹੋਇਆ ਇਹ ਸਿੰਗਲ ਟਾਂਕੇ ਦੇ ਵਿੱਚ ਆਊਗਾ। ਇੱਥੇ ਹੈ ਜੋ ਨੈਕ ਬਣ ਜਾਏਗਾ, ਇਸ ਜਗ੍ਹਾ ਤੇ ਨੈਕ ਆ ਜਾਊਗਾ। ਇਹ ਅਗਰ ਤੁਸੀਂ ਓਨਲੀ ਸਟੱਫ ਲਓਗੇ ਸ਼ਰਟ ਦਾ, ਘੱਟ ਤੋਂ ਘੱਟ ਵੀ ਹਜ਼ਾਰ ਤੋਂ ਬਾਰਾਂ ਸੌ ਦੇ ਵਿੱਚ ਆਏਗਾ, ਤਾਂ ਆਟੋਮੈਟਿਕ ਕਾਸਟ ਹੈ ਜਿਹੜੀ ਸੂਟ ਦੀ ਉਹ ਵਧ ਜਾਂਦੀ ਹੈ। ਅਗਰ ਇਹੀ ਡਿਜ਼ਾਈਨ ਤੁਸੀਂ ਪਲੇਨ ਦੇ ਉੱਪਰ ਕਰਵਾਉਂਦੇ ਹੋ ਤਾਂ ਉਹਦੇ ਨਾਲ ਫਰਕ ਪੈ ਜਾਂਦਾ ਕੋਸਟ ਦਾ ਵੀ। ਇਹ ਆਪਣੇ ਕੋਲੇ ਫਰੰਟ ਆ ਜਾਊਗਾ, ਫਰੰਟ ਦਾ ਨੈਕ ਆਏਗਾ ਜੀ। ਬਿਲਕੁਲ ਇਸ ਤਰ੍ਹਾਂ ਲੱਗਦਾ ਜਿਵੇਂ ਆਪਾਂ ਨੇ ਪੈਚ ਲਗਾ ਕੇ ਕੀਤਾ ਹੁੰਦਾ, ਇੰਨੀ ਫਿਨਿਸ਼ਿੰਗ ਆਈ ਆ ਵਰਕ ਦੇ ਉੱਪਰ। ਇਹ ਹੈ ਜੋ ਆਪਣੇ ਕੋਲੇ ਬੈਕ ਨੈਕ ਦੇ ਉੱਪਰ ਆ ਜਾਏਗਾ। ਤੁਸੀਂ ਆਪਣੇ ਅਕੋਰਡਿੰਗ ਇਹ ਬੈਕ ਦੇ ਉੱਪਰ ਰਖਵਾਇਆ ਹੋਇਆ, ਤੁਸੀਂ ਚਾਹੋ ਤਾਂ ਜੋ ਫਰੰਟ ਰੱਖਿਆ ਹੋਇਆ ਸੀਗਾ, ਇਹ ਸੀਗਾ ਜੋ ਫਰੰਟ ਦਾ ਵਰਕ ਸੀਗਾ, ਤੁਸੀਂ ਇਹ ਚਾਹੋ ਬੈਕ ਦੇ ਉੱਪਰ ਵੀ ਕਰ ਸਕਦੇ ਹੋ। ਇਹ ਹੈ ਜੋ ਫਰੰਟ ਦੇ ਉੱਪਰ ਰੱਖ ਸਕਦੇ ਹੋਗੇ। ਕਿਸੇ ਵੀ ਤਰ੍ਹਾਂ ਤੁਸੀਂ ਆਪਣੇ ਅਕੋਰਡਿੰਗ ਐਡਜਸਟ ਕਰ ਸਕਦੇ ਹੋਗੇ ਕੰਮ ਨੂੰ।
ਇਹ ਬੈਕ ਨੈਕ ਰੱਖਿਆ ਹੋਇਆ, ਤੁਸੀਂ ਫਰੰਟ ਕਰਨਾ ਫਰੰਟ ਵੀ ਕਰ ਸਕਦੇ ਹੋਗੇ। ਜਿਹੜੀਆਂ ਇਹਦੀਆਂ ਸਲੀਵਸ ਹੈ, ਸਲੀਵਸ ਵੀ ਇਹਦੀਆਂ ਸਿੰਗਲ ਟਾਂਕੇ ਦੇ ਵਿੱਚ ਹੀ ਆਉਣਗੀਆਂ। ਫੁੱਲ ਸੂਟ ਹੈ ਜੋ ਸਿੰਗਲ ਟਾਂਕੇ ਦੇ ਵਿੱਚ ਇਹ ਰੈਡੀ ਹੋਇਆ ਹੋਇਆ। ਇਸ ਤਰ੍ਹਾਂ ਇਹ ਸਲੀਵਸ ਦੇ ਉੱਪਰ ਆ ਜਾਊਗਾ ਕੰਮ। ਜਿਹੜੀ ਆਪਾਂ ਨੇ ਇਹਦੇ ਨਾਲ ਬਾਟਮ ਰੱਖੀ ਹੋਈ ਹੈ, ਉਹ ਪਿਓਰ ਸ਼ਿਮਰ ਦੀ ਆਏਗੀ, ਸੌਫਟ ਵਾਲਾ ਸ਼ਿਮਰ ਹੈ ਇਹ। ਆਫ ਵਾਈਟ ਸ਼ਰਟ ਸੀ, ਔਰੇਂਜ ਕਲਰ ਦੀ ਹੈ ਜੋ ਆਪਣੇ ਕੋਲੇ ਬਾਟਮ ਆ ਜਾਊਗੀ। ਇਸ ਤਰ੍ਹਾਂ ਪੈਚ ਲਗਾ ਕੇ ਬਾਟਮ ਦੇ ਉੱਪਰ ਕੰਮ ਕੀਤਾ ਹੋਇਆ ਇਸ ਤਰ੍ਹਾਂ ਦੇ ਨਾਲ ਇਹ ਬਾਟਮ ਦੇ ਉੱਪਰ ਆ ਜਾਊਗਾ। ਔਰੇਂਜ ਤੇ ਆਫ ਵਾਈਟ ਦਾ ਕਾਫੀ ਟ੍ਰੈਂਡ ਆ ਹੁਣ, ਇਸ ਤਰ੍ਹਾਂ ਆਪਾਂ ਨੇ ਕੰਬੀਨੇਸ਼ਨ ਇਹ ਕੀਤਾ ਹੋਇਆਗਾ। ਤੁਸੀਂ ਅਗਰ ਇਹਦਾ ਕੰਬੀਨੇਸ਼ਨ ਚੇਂਜ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ। ਅਗਰ ਇਹੀ ਜਿਹੜਾ ਵਰਕ ਹੈ ਤੁਸੀਂ ਪਲੇਨ ਦੇ ਉੱਪਰ ਕਰਵਾਉਣਾ, ਪਲੇਨ ਸਟੱਫ ਤੇ ਵੀ ਕਰਵਾ ਸਕਦੇ ਹੋ। ਪਸ਼ਮੀਨੇ ਦੇ ਉੱਪਰ ਕਰਵਾਉਣਾ, ਪਸ਼ਮੀਨੇ ਦੇ ਉੱਪਰ ਵੀ ਇਹ ਵਰਕ ਹੈ ਜਿਹੜਾ ਬਹੁਤ ਸੋਹਣਾ ਲੱਗੇਗਾ। ਪਸ਼ਮੀਨੇ ਤੇ ਵੀ ਤੁਸੀਂ ਇਹ ਵਰਕ ਹੈ ਜਿਹੜਾ ਕਰਵਾ ਸਕਦੇ ਹੋਗੇ। ਤੁਸੀਂ ਆਪਣੇ ਅਕੋਰਡਿੰਗ ਸਟੱਫ ਦੀ ਚੋਇਸ ਕਰਕੇ ਫਿਰ ਕੋਈ ਵੀ ਵਰਕ ਹੈ ਜਿਹੜਾ ਕਰਵਾ ਸਕਦੇ ਹੋਗੇ। ਪਲੀਜ਼ ਅਗਰ ਮੇਰੀ ਵੀਡੀਓ ਤੇ ਫਸਟ ਟਾਈਮ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਕਰਕੇ ਜਾਇਓ। ਮਿਲਦੇ ਹਾਂ ਹੋਰ ਨਵੇਂ ਸੂਟਸ ਦੇ ਨਾਲ। Thank you ਜੀ।